ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਤਰਨਤਾਰਨ ਵਿਧਾਨ ਸਭਾ ਚੋਣ ਹਲਕੇ ਵਿੱਚ ਉਪ ਚੋਣ ਸੀ ਜਿਹੜੀ, ਉਹ ਅਮਨ ਅਮਾਨ ਨਾਲ ਨੇਪਰੇ ਚੜ੍ਹ ਗਈ ਹੈ। ਇੱਕਾ ਦੁੱਕਾ ਪਿੰਡਾਂ ਦੇ ਵਿੱਚ ਥੋੜ੍ਹਾ ਬਹੁਤ ਤਕਰਾਰ ਹਲਕਾ ਫੁਲਕਾ ਵੇਖਣ ਨੂੰ ਮਿਲਿਆ, ਪਰੰਤੂ ਕੋਈ ਐਸਾ ਤਕਰਾਰ ਨਹੀਂ ਜਿਹਨੂੰ ਤਕਰਾਰ ਕਿਹਾ ਜਾ ਸਕੇ। ਇਸ ਦੀ ਪਰਿਭਾਸ਼ਾ ਤੁਸੀਂ ਸਮਝਦੇ ਹੋ ਕਿ ਮਾੜਾ ਮੋਟਾ ਮਨ ਮੁਟਾਵ, ਖਿੱਚੋਤਾਣ, ਕੋਈ 19 21 ਗੱਲ ਜਿਹੜੀ ਉਹਨੂੰ ਛੱਡ ਕੇ ਅਮਨ ਅਮਾਨ ਨਾਲ ਚੋਣ ਅਮਾਨ ਨੇਪਰੇ ਚੜ੍ਹ ਗਿਆ ਹੈ। 60% ਤੋਂ ਜਾਂ ਥੋੜ੍ਹੀ ਜ਼ਿਆਦਾ VOTING ਹੈ ਜਿਹੜੀ ਉਹ ਇਸ ਉਪ ਚੋਣ ਦੇ ਵਿੱਚ ਹੋਈ ਹੈ। ਜਦੋਂ ਬਹੁਤ ਜ਼ਿਆਦਾ VOTING ਹੁੰਦੀ ਹੈ, ਉਹਦਾ ਇੱਕ ਅਲੱਗ ਐਨਾਲਿਸਿਸ ਹੁੰਦਾ ਹੈ ਤੇ ਇੱਕ ਅਲੱਗ ਤਰੀਕਾ ਜਿਹੜਾ ਵਿਸ਼ਲੇਸ਼ਕਾਂ ਵੱਲੋਂ ਕੱਢਿਆ ਜਾਂਦਾ ਹੈ ਕਿ ਉਹ ਸੱਤਾਧਾਰੀ ਧਿਰ ਦੇ ਖਿਲਾਫ ਹੋ ਸਕਦੀ ਹੈ। ਜਦੋਂ ਅਸੀਂ ਸਮੁੱਚਤਾ ਵਿੱਚ ਜਾ ਕੇ ਇਸ ਚੋਣ ਨੂੰ ਵੇਖਣ ਦਾ ਯਤਨ ਕਰਦੇ ਹਾਂ, ਤਾਂ ਇਸ ਚੋਣ ਦੇ ਵਿੱਚ ਨਵੀਆਂ ਸਫਬੰਦੀਆਂ ਹੁੰਦੀਆਂ ਨਜ਼ਰ ਆਉਂਦੀਆਂ ਨੇ। ਪੰਜਾਬ ਵਿੱਚ 2027 ਦਾ ਦਾਅਵਾ, ਕਾਂਗਰਸ ਪਾਰਟੀ ਦੀ ਗੱਲਬਾਤ ਹਰ ਜ਼ਬਾਨ ਦੇ ਮਨੁੱਖ ਤੇ, ਹਰ ਮਨੁੱਖ ਦੀ ਜ਼ਬਾਨ ਤੇ ਵੇਖਣ ਸੁਣਨ ਨੂੰ ਮਿਲਦੀ ਸੀ, ਪਰੰਤੂ ਤਰਨਤਾਰਨ ਦੀ ਜਿਹੜੀ ਵਿਧਾਨ ਸਭਾ ਚੋਣ ਆ, ਇਹਨੇ ਲੋਕਲ ਪੱਧਰ ਤੇ ਇੱਕ ਤਰ੍ਹਾਂ ਨਾਲ ਆਪਣੇ ਤਰੀਕੇ ਨਾਲ ਇਸ ਚੋਣ ਨੂੰ ਅੰਜਾਮ ਦਿੱਤਾ ਹੈ। ਤੇ ਮੈਂ ਸੰਖੇਪ ਸ਼ਬਦਾਂ ਵਿੱਚ ਜਦੋਂ ਅਸੀਂ ਸਮੁੱਚਤਾ ਵਿੱਚ ਜਾ ਕੇ ਇਸ ਵਿਧਾਨ ਸਭਾ ਹਲਕੇ ਦਾ ਵਿਸ਼ਲੇਸ਼ਣ ਕਰਦੇ ਹਾਂ, ਤਾਂ ਕੁਝ ਨਵੀਆਂ ਸਫਬੰਦੀਆਂ ਹੁੰਦੀਆਂ ਨਜ਼ਰ ਆਉਂਦੀਆਂ ਨੇ। ਇਸ ਵਿਧਾਨ ਸਭਾ ਉਪ ਚੋਣ ਵਿੱਚ ਸੱਤਾਧਾਰੀ ਧਿਰ ਨੇ ਲੁਧਿਆਣਾ ਪੱਛਮੀ ਦੀ ਉਪ ਚੋਣ ਤੋਂ ਬਾਅਦ ਆਪਣਾ ਸਾਰੀ ਤਾਕਤ, ਸਾਰਾ ਜ਼ੋਰ, ਸਾਰੇ ਹੀਲੇ ਵਸੀਲੇ ਸਭ ਕੁਝ ਵਰਤ ਕੇ ਪੂਰੇ ਜ਼ੋਰ ਸ਼ੋਰ ਨਾਲ ਚੋਣ ਲੜੀ ਹੈ। ਪਰੰਤੂ ਫਰਕ ਇਹ ਸੀ ਕਿ ਲੁਧਿਆਣਾ ਪੱਛਮੀ ਮਹਾਜਨ ਵਸੋਂ ਵਾਲਾ ਇਲਾਕਾ ਸੀ, ਜਿੱਥੇ ਬਹੁਤਾਤ ਵਿੱਚ ਹਿੰਦੂ ਵੋਟ ਸੀ, ਬਹੁਤਾਤ ਵਿੱਚ ਕਾਰੋਬਾਰੀ ਲੋਕਾਂ ਦੀ ਵੋਟ ਸੀ, ਬਹੁਤਾਤ ਵਿੱਚ ਵਪਾਰਕ ਲੋਕਾਂ ਦੀ ਵੋਟ ਸੀ ਤੇ ਝੁੱਗੀਆਂ ਝੋਪੜੀਆਂ ਵਾਲਿਆਂ ਦੀ ਵੀ ਵੋਟ ਸੀ। ਉਸ ਤੋਂ ਉਲਟ ਇਹ ਇਲਾਕਾ ਜਿਹੜਾ ਇਹ ਮਝੈਲਾਂ ਦਾ ਇਲਾਕਾ ਹੈ। ਇਸ ਚੋਣ ਦੇ ਵਿੱਚੋਂ ਕਦੇ ਇੱਥੇ ਸਿਮਰਨਜੀਤ ਸਿੰਘ ਮਾਨ ਦਾ ਬੋਲਬਾਲਾ ਹੁੰਦਾ ਹੈ, ਕਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਬੋਲਬਾਲਾ ਹੁੰਦਾ ਹੈ ਤੇ ਕਦੇ ਗਰਮ ਖਿਆਲੀਆਂ ਦੀ ਅਲੱਗ ਤਰ੍ਹਾਂ ਨਾਲ ਇਸ ਹਲਕੇ ਦੇ ਵਿੱਚੋਂ ਕਦੇ ਹਰਮੀਤ ਸਿੰਘ ਸੰਧੂ ਵਰਗੇ ਨੌਜਵਾਨ ਦੇ ਰੂਪ ਦੇ ਵਿੱਚ ਆਜ਼ਾਦ ਰੂਪ ਵਿੱਚ ਚੋਣ ਜਿੱਤ ਕੇ ਵੀ ਸਾਹਮਣੇ ਆਉਂਦੇ ਨੇ। ਇਹਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਵੇਰਵਾ, ਕਿਉਂਕਿ 60% ਵੋਟ ਪਈ ਹੈ ਤੇ 23 ਤੋਂ ਵੱਧ ਪਿੰਡਾਂ ਦੇ ਵਿੱਚ ਜਿਹੜੀ ਰਿਪੋਰਟ ਹੈ ਇਹ ਤੁਹਾਡੇ ਨਾਲ ਸਾਂਝੀ ਕਰਾਂ। 23 ਦੇ ਕਰੀਬ ਪਿੰਡਾਂ ਦੇ ਵਿੱਚ ਸੱਤਾਧਾਰੀ ਧਿਰ ਦਾ ਪੋਲਿੰਗ ਬੂਥ ਨਾ ਹੋਣਾ ਕੋਈ ਛੋਟੀ ਗੱਲ ਨਹੀਂ। 23 ਤੋਂ ਵੱਧ ਪਿੰਡਾਂ ਦੇ ਵਿੱਚ ਸੱਤਾਧਾਰੀ ਧਿਰ ਦਾ ਪੋਲਿੰਗ ਬੂਥ ਨਾ ਲੱਗਿਆ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਸਿਆਸੀ ਜਮਾਤ ਵਜੋਂ ਉੱਭਰੀ ਜਿਹਦੇ ਸਾਰੇ ਦੇ ਸਾਰੇ ਪਿੰਡਾਂ ਵਿੱਚ ਬੂਥ ਲੱਗੇ। ਕਾਂਗਰਸ ਦਾ ਹਰ ਪਿੰਡ ਦੇ ਵਿੱਚ ਬੂਥ ਲੱਗਿਆ, ਪਰੰਤੂ ਰੌਣਕ ਘੱਟ ਸੀ। ਸੱਤਾਧਾਰੀ ਧਿਰ ਦੇ 23 ਪਿੰਡਾਂ ਵਿੱਚ ਬੂਥ ਨਹੀਂ ਲੱਗੇ। ਭਾਰਤੀ ਜਨਤਾ ਪਾਰਟੀ ਦੇ ਬੂਥ ਬਿਲਕੁਲ ਸੁੰਨੇ ਪਾਏ ਗਏ। ਇਹ ਉੱਥੋਂ ਦਾ ਅੱਜ ਦਾ ਖਾਸ ਤੌਰ ਤੇ ਜਿਹੜਾ ਸਿਆਸੀ ਵਿਸ਼ਲੇਸ਼ਣ ਹੈ, ਇਹ ਕੱਢਿਆ ਜਾ ਸਕਦਾ। ਹੁਣ ਜਦੋਂ ਟੀਵੀ ਚੈਨਲਸ ਦੇ ਉੱਤੇ ਜਾਂ ਵਿਸ਼ਲੇਸ਼ਕਾਰਾਂ ਦੇ ਵੱਲੋਂ ਆਪਣੇ ਆਪਣੇ ਤਰੀਕੇ ਨਾਲ ਅਰਥ ਇਸ ਚੋਣ ਦੇ ਕੱਢੇ ਜਾਂਦੇ ਨੇ, ਤਾਂ ਮੈਂ ਵੀ ਤੁਹਾਡੇ ਨਾਲ ਥੋੜ੍ਹਾ ਜਿਹਾ ਇਸ ਚੋਣ ਬਾਰੇ ਗੱਲ ਕਰਨ ਦਾ ਯਤਨ ਕਰਾਂ ਕਿ ਇਸ ਚੋਣ ਵਿੱਚ ਦੋ ਧਿਰਾਂ ਵਿੱਚ ਪ੍ਰਮੁੱਖ ਮੁਕਾਬਲਾ ਵੇਖਣ ਨੂੰ ਮਿਲਿਆ ਹੈ। ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਸੁਖਵਿੰਦਰ ਕੌਰ। ਵੋਟ ਅੰਦਰ ਕਿਹਨੂੰ ਪਈ ਹੈ, ਵੋਟ ਦੇ ਨਤੀਜੇ ਕੀ ਹੋ ਸਕਦੇ ਨੇ, ਇਹ ਇੱਕ ਅਲੱਗ ਮੈਟਰ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਟੱਕਰ ਜਿਹੜੀ ਦੇਖਣ ਨੂੰ ਇਸ ਹਲਕੇ ਵਿੱਚ ਮਿਲੀ ਹੈ, ਤਾਂ ਇੱਥੇ ਉਭਾਰ ਆ ਜਿਹੜਾ ਉਹ ਇੱਕ ਤਰ੍ਹਾਂ ਨਾਲ ਇਹ ਨਜ਼ਰ ਆਉਂਦਾ ਕਿ ਜੇ 60% ਐਂਟੀ ਇਨਕੰਬੈਂਸੀ ਵੋਟ ਜਿਹੜੀ ਤਬਦੀਲ ਹੋ ਗਈ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਜਾ ਸਕਦੀ ਹੈ, ਪਰੰਤੂ ਸੱਤਾਧਾਰੀ ਧਿਰ ਨੇ ਕੋਈ ਐਸਾ ਹੀਲਾ ਵਸੀਲਾ ਨਹੀਂ ਛੱਡਿਆ ਜਿੱਥੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਦਿਖਾਇਆ ਗਿਆ ਕਿ ਦੇਖੋ ਸਾਰਾ ਪਿੰਡ ਇੱਕ ਪਾਸੇ, ਸਾਰਾ ਪਿੰਡ ਇੱਕ ਪਾਸੇ, ਸਾਰਾ ਪਿੰਡ ਇੱਕ ਪਾਸੇ। ਬਹੁਤ ਥਾਵਾਂ ਤੇ ਇਹ ਰਿਪੋਰਟਾਂ ਵੀ ਨੇ ਤੇ ਐਸੇ ਹਾਲਾਤਾਂ ਵਿੱਚ ਸੱਤਾਧਾਰੀ ਧਿਰ ਕੋਈ ਕਰਿਸ਼ਮਾ ਵੀ ਕਰ ਸਕਦੀ ਹੈ, ਹੋ ਸਕਦਾ ਹੈ ਕੁਝ ਵੀ। ਇਹ ਮਝੈਲਾਂ ਦਾ ਇਲਾਕਾ ਹੈ, ਇੱਥੇ ਦੱਬ ਕੇ ਜ਼ੋਰ ਨਾਲ, ਪੈਸੇ ਨਾਲ, ਬਲ ਨਾਲ, ਕਿਸੇ ਤਾਕਤ ਨਾਲ ਇਹ ਵੋਟਾਂ ਦੇ ਵਿੱਚ ਕਨਵਰਟ ਕਰਨਾ ਵੀ ਔਖਾ ਹੈ ਤੇ ਇੱਥੋਂ ਦਾ ਇਤਿਹਾਸ ਵੀ ਹੈ। ਇਹ ਐਸਾ ਗੱਲ ਨਹੀਂ ਕਿ ਇਹ ਹਲਕਾ ਕਾਂਗਰਸੀ ਨਹੀਂ ਰਿਹਾ, ਇਹ ਹਲਕਾ ਕਾਂਗਰਸੀ ਵੀ ਰਿਹਾ। ਮੈਂ ਤੁਹਾਡੀ ਥੋੜ੍ਹੀ ਜਿਹੀ ਝਾਤ ਪਵਾਵਾਂ। ਤਰਨਤਾਰਨ ਵਿਧਾਨ ਸਭਾ ਹਲਕਾ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤਿੰਨ ਹਲਕੇ ਨੇ ਵਿਧਾਨ ਸਭਾ ਦੇ, ਜਿਹਦੇ ਵਿੱਚ ਖਡੂਰ ਸਾਹਿਬ, ਪੱਟੀ ਤੇ ਖੇਮਕਰਨ। ਖੇਮਕਰਨ ਬਹੁਤ ਮਸ਼ਹੂਰ ਹਲਕਾ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਪੱਟੀ ਦੇ ਵਿੱਚ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਟਰਾਂਸਪੋਰਟ ਮੰਤਰੀ, ਜਿਹੜੇ ਉੱਥੋਂ ਨੂੰ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ। ਤੇ ਖਡੂਰ ਸਾਹਿਬ ਇੱਕ ਹਲਕਾ ਹੈ ਜਿੱਥੇ ਮਨਜਿੰਦਰ ਸਿੰਘ ਲਾਲਪੁਰਾ ਵਿਧਾਇਕ ਨੇ, ਜਿਨ੍ਹਾਂ ਦਾ ਕੇਸ ਅਲੱਗ ਮੈਟਰ, ਉਹਨੂੰ ਛੱਡ ਦਈਏ ਆਪਾਂ ਅੱਜ। ਇੱਕ ਹਲਕਾ ਖਡੂਰ ਸਾਹਿਬ ਹੈ ਤੇ ਇੱਕ ਇਹ ਤਰਨਤਾਰਨ। ਇਸ ਜ਼ਿਲ੍ਹੇ ਦੇ ਵਿੱਚ ਚਾਰ ਵਿਧਾਨ ਸਭਾ ਹਲਕੇ ਨੇ। ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਤਰਨਤਾਰਨ ਦੇ ਪਿਛਲੀ ਵਾਰ 2022 ਦੀਆਂ ਇਲੈਕਸ਼ਨਾਂ ਵਿੱਚ ਕਸ਼ਮੀਰਾ ਸਿੰਘ ਸੋਹਲ ਵੱਡੀ ਗਿਣਤੀ ਵਿੱਚ ਵੋਟਾਂ ਲੈ ਕੇ ਜਿੱਤਦੇ ਨੇ। ਇਹਨਾਂ ਦੇ ਕਹਿੰਦੇ ਕਹਾਉਂਦੇ ਲੋਕਾਂ ਨੂੰ, ਜਿਨ੍ਹਾਂ ਵਿੱਚ ਹਰਮੀਤ ਸਿੰਘ ਸੰਧੂ ਵੀ ਸਨ, ਧੂੜ ਚਟਾ ਦਿੱਤੀ ਸੀ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੁੰਦੀ ਹੈ, ਸੀਟ ਖਾਲੀ ਹੋ ਜਾਂਦੀ ਹੈ। ਤੇ ਉਸ ਤੋਂ ਪਹਿਲਾਂ ਦਾ ਥੋੜ੍ਹਾ ਜਿਹਾ ਮੈਂ ਹਿਸਟਰੀ ਹੈ ਜਿਹੜੀ ਲਗਭਗ 1972 ਦੀ, ਜੇ ਸਾਡੇ ਲਗਭਗ ਜਨਮ ਵੇਲੇ ਦੀ, 1972 ਤੋਂ ਲੈ ਕੇ ਤੁਹਾਨੂੰ ਇੱਕ ਹਿਸਟਰੀ ਮੈਂ ਜੋ ਨੋਟ ਕੀਤੀ ਉਹ ਤੁਹਾਡੇ ਨਾਲ ਸਾਂਝੀ ਕਰਾਂ। 1972 ਦੇ ਵਿੱਚ ਦਿਲਬਾਗ ਸਿੰਘ ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਐਮਐਲਏ ਬਣਦੇ ਨੇ, ਦਿਲਬਾਗ ਸਿੰਘ ਕਾਂਗਰਸ ਪਾਰਟੀ ਦੇ। ਫਿਰ ਆ ਜਾਂਦਾ 77, ਮਨਜਿੰਦਰ ਸਿੰਘ ਬੀਹਲਾ ਆਜ਼ਾਦ ਉਮੀਦਵਾਰ ਇਸ ਹਲਕੇ ਤੋਂ ਚੋਣ ਜਿੱਤਦੇ ਨੇ। ਮੈਂ ਤੁਹਾਨੂੰ ਦੱਸਾਂ ਕਿ ਇਸ ਹਲਕੇ ਦੀ ਤਸੀਰ ਇਦਾਂ ਦੀ ਹੈ ਤੇ ਇਹ ਹਮੇਸ਼ਾ ਇੱਕ ਅਲੱਗ ਹੀ ਇਸ ਹਲਕੇ ਦੀ ਗੱਲਬਾਤ ਹੁੰਦੀ ਹੈ ਜਿਹੜੀ ਉਹ ਰਹੀ ਹੈ। 80 ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਕਾਬਜ਼ ਹੁੰਦਾ, ਪ੍ਰੇਮ ਸਿੰਘ ਲਾਲਪੁਰਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਲਾਲਪੁਰਾ ਸਾਹਿਬ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਸਾਥੀ ਰਹੇ ਨੇ। 80 ਦੇ ਵਿੱਚ ਉਹ ਚੋਣ ਜਿੱਤ ਜਾਂਦੇ ਨੇ ਤੇ 85 ਦੇ ਵਿੱਚ ਦੁਬਾਰਾ ਫੇਰ ਲਾਲਪੁਰਾ ਜੀ ਚੋਣ ਜਿੱਤਦੇ ਨੇ। 92 ਚ ਫੇਰ ਦਿਲਬਾਗ ਸਿੰਘ ਆ ਕੇ, ਜਦੋਂ ਬਾਈਕਾਟ ਸੀ ਅਕਾਲੀ ਦਲ ਦਾ ਇਲੈਕਸ਼ਨ ਦੇ ਵਿੱਚ, ਦਿਲਬਾਗ ਸਿੰਘ ਫੇਰ ਚੋਣ ਜਿੱਤ ਜਾਂਦੇ ਨੇ ਤੇ 97 ਦੇ ਵਿੱਚ ਫੇਰ ਪ੍ਰੇਮ ਸਿੰਘ ਲਾਲਪੁਰਾ ਚੋਣ ਜਿੱਤ ਜਾਂਦੇ ਨੇ ਇਸ ਹਲਕੇ ਦੇ ਵਿੱਚੋਂ। 2002 2002 ਆ ਜਾਂਦਾ, ਉਹਦੇ ਵਿੱਚ ਲਾਲਪੁਰਾ ਨੂੰ ਵੀ ਲੋਕ ਛੱਡ ਦਿੰਦੇ ਨੇ, ਦਿਲਬਾਗ ਸਿੰਘ ਨੂੰ ਵੀ ਛੱਡ ਦਿੰਦੇ ਨੇ। 2002 ਦੇ ਵਿੱਚ ਇੱਕ ਨੌਜਵਾਨ ਉੱਭਰਦਾ ਹੈ, ਉਹਦਾ ਨਾਂ ਹੈ ਹਰਮੀਤ ਸਿੰਘ ਸੰਧੂ, ਉਹ ਇੱਥੋਂ ਜਿੱਤ ਕੇ ਐਮਐਲਏ ਬਣ ਜਾਂਦਾ ਹੈ। 2002 ਤੋਂ ਬਾਅਦ 2007 ਦੇ ਵਿੱਚ ਫਿਰ ਅਕਾਲੀ ਦਲ ਦੀ ਟਿਕਟ ਤੇ ਹਰਮੀਤ ਸਿੰਘ ਸੰਧੂ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ, ਉਹ ਫਿਰ ਚੋਣ ਜਿੱਤ ਕੇ ਐਮਐਲਏ ਬਣ ਜਾਂਦੇ ਨੇ। 2012 ਦੇ ਵਿੱਚ ਫਿਰ ਤਰਨਤਾਰਨ ਦੀ ਚੋਣ ਦੇ ਵਿੱਚ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੀ ਟਿਕਟ ਤੇ ਚੋਣ ਜਿੱਤ ਜਾਂਦੇ, ਤਿੰਨ ਵਾਰ ਐਮਐਲਏ ਬਣਦੇ ਨੇ, ਇੱਕ ਵਾਰ ਆਜ਼ਾਦ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ। ਫਿਰ ਆ ਜਾਂਦੀ 2017। 2017 ਚ ਫਿਰ ਕਾਂਗਰਸ ਦਾ ਕਬਜ਼ਾ ਇਸ ਸੀਟ ਤੇ ਹੋ ਜਾਂਦਾ ਤੇ ਅਗਨੀਹੋਤਰੀ ਜੀ, ਧਰਮਵੀਰ ਅਗਨੀਹੋਤਰੀ ਇਸ ਹਲਕੇ ਤੋਂ ਐਮਐਲਏ ਬਣਦੇ ਨੇ ਕਾਂਗਰਸ ਪਾਰਟੀ ਦੇ, ਜਿਹੜੇ ਕਿ ਇਸ ਵੇਲੇ ਸ਼ਾਇਦ ਦੁਨੀਆ ਤੇ ਨਹੀਂ ਰਹੇ ਤੇ ਉਹਨਾਂ ਦਾ ਪਰਿਵਾਰ ਵੀ ਬਹੁਤ ਬੁਰੀ ਤਰ੍ਹਾਂ ਸੰਕਟ ਦੇ ਵਿੱਚ ਘਿਰਿਆ ਹੋਇਆ ਹੈ। ਫਿਰ ਆ ਜਾਂਦਾ 2022, ਜਿਹਦੇ ਵਿੱਚ ਡਾਕਟਰ ਕਸ਼ਮੀਰਾ ਸਿੰਘ ਸੋਹਲ ਆਮ ਆਦਮੀ ਪਾਰਟੀ ਦੇ ਬਾਕੀ ਪੰਜਾਬ ਵਾਂਗ ਹੀ ਵੱਡੀ ਲੀਡ ਨਾਲ ਜਿੱਤ ਕੇ ਹਰਮੀਤ ਸਿੰਘ ਸੰਧੂ ਉਹਨਾਂ ਨੂੰ ਹਰਾ ਕੇ ਇਹ ਚੋਣ ਜਿੱਤੇ ਸਨ। ਫਿਰ ਉਹਨਾਂ ਦੀ ਮੌਤ ਹੋਣ ਤੋਂ ਬਾਅਦ ਹੁਣ 2027 ਦੀ ਚੋਣ ਹੈ ਜਿਹੜੀ ਹੋਈ ਹੈ। ਇੱਥੇ ਲੋਕ ਸਭਾ ਹਲਕਾ ਖਡੂਰ ਸਾਹਿਬ ਪੈਂਦਾ ਹੈ। ਖਡੂਰ ਸਾਹਿਬ ਹਲਕੇ ਜਦੋਂ ਚੋਣ ਹੋਈ ਸੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਕੀ ਨੌ ਹਲਕਿਆਂ ਦੇ ਵਿੱਚੋਂ ਇਸ ਹਲਕੇ ਦੇ ਵਿੱਚੋਂ 30,000 ਵੋਟ ਤੋਂ ਵੀ ਵੱਧ ਵੋਟਾਂ ਲੈ ਕੇ ਜਿੱਤੇ ਸੀ। ਪਰ ਇਹ ਨਾ ਹਲਕੇ ਲੋਕਾਂ ਦੀ ਤਸਵੀਰ ਇੱਕ ਬਾਗੀਆਨਾ ਰਹੀ ਹੈ। 30,000 ਵੋਟ ਲੈ ਕੇ ਜਿੱਤਣ ਵਾਲਾ ਭਾਈ ਮਨਦੀਪ ਸਿੰਘ, ਉਹਨਾਂ ਦਾ ਉਮੀਦਵਾਰ ਹੈ ਜਿਹੜਾ ਵਾਰਸ ਪੰਜਾਬ ਤੇ ਹੋਰ ਜਥੇਬੰਦੀਆਂ ਦਾ, ਉਹਦੀ ਪੋਜੀਸ਼ਨ ਉਨੀ ਅਸਰ ਅੰਦਾਜ਼ ਨਜ਼ਰ ਨਹੀਂ ਆਈ ਜਿੰਨੀ ਸ਼ੁਰੂਆਤ ਵੇਲੇ ਸੀ। ਨਤੀਜਾ ਕੋਈ ਵੀ ਹੋ ਸਕਦਾ ਹੈ। ਉਹ ਮਝੈਲ ਨੇ, ਉਹ ਕਿਸੇ ਵੀ ਤਰੀਕੇ ਨਾਲ ਈਨ ਮੰਨਣ ਵਾਲੇ ਨਹੀਂ, ਧੱਕੇ ਨਾਲ ਨਹੀਂ, ਕੁਝ ਵੀ ਨਹੀਂ, ਉਹ ਉਹਨਾਂ ਦੀ ਆਪਣੀ ਮਰਜ਼ੀ ਤੇ ਨਿਰਭਰ ਹੈ। ਉਹ ਗੱਲ ਅਲੱਗ ਹੈ, ਪਰੰਤੂ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਉਨਾ ਤਕੜਾ ਰੁਝਾਨ ਸੀ ਜਿਹੜਾ ਵੋਟਰਾਂ ਦਾ, ਉਨੀ ਹਮਦਰਦੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਲੋਕ ਸਭਾ ਵੇਲੇ ਸੀ, ਉਹ ਉਨੀ ਵੱਡੀ ਗਿਣਤੀ ਵਿੱਚ ਵੇਖਣ ਨੂੰ ਨਹੀਂ ਮਿਲੀ। ਹਾਂ, ਭਾਈ ਮਨਦੀਪ ਸਿੰਘ ਜਿੱਤ ਵੀ ਸਕਦੇ ਨੇ, ਉਹਨਾਂ ਨੂੰ ਵੋਟ ਜ਼ਰੂਰ ਪੈ ਸਕਦੀ ਹੈ ਇਸ ਹਲਕੇ ਵਿੱਚ ਗੁਪਤ ਤਰੀਕੇ ਨਾਲ ਜੇ ਪੈਂਦੀ ਹੋਈ ਤਾਂ। ਸੋ ਇਹ ਹੁਣ ਤੱਕ ਦਾ ਇਤਿਹਾਸ ਹੈ ਇਸ ਹਲਕੇ ਦਾ। ਸੋ ਦੋਸਤੋ, 60% ਪੋਲਿੰਗ ਹੋਈ ਹੈ, ਨਤੀਜਾ ਕੋਈ ਵੀ ਹੋ ਸਕਦਾ ਹੈ। ਹਾਂ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਵਿੱਚ ਇਸ ਹਲਕੇ ਵਿੱਚ ਤਕੜੀ ਟੱਕਰ ਵੇਖਣ ਨੂੰ ਮਿਲੀ ਹੈ। ਭਾਈ ਮਨਦੀਪ ਸਿੰਘ ਤੇ ਕਾਂਗਰਸ ਇੱਕ ਤਰ੍ਹਾਂ ਨਾਲ ਆਪਣੇ ਆਪਣੇ ਤਰੀਕੇ ਨਾਲ ਵਧੀਆ ਚੋਣ ਲੜੇ, ਹਿੰਮਤ ਮਾਰੀ, ਪਰੰਤੂ ਅੱਜ ਬੂਥਾਂ ਤੇ ਰੌਣਕ ਸਾਰਿਆਂ ਦੇ ਘੱਟ ਸੀ। ਭਾਰਤੀ ਜਨਤਾ ਪਾਰਟੀ ਸਾਨੂੰ ਲੱਗਦਾ ਹੈ ਕਿ ਸ਼ਾਇਦ ਪੰਜਵੇਂ ਨੰਬਰ ਦੀ ਹੀ ਲੜਾਈ ਹੈ ਜਿਹੜੀ ਇਸ ਹਲਕੇ ਤੋਂ ਲੜ ਰਹੀ ਸੀ ਜਾਂ ਲੜੇਗੀ। ਸੋ ਵੋਟਰਾਂ ਦਾ ਇਹ ਰੁਝਾਨ ਹੈ, ਇਸ ਹਲਕੇ ਦੇ ਇਹ ਰੁਝਾਨ ਨੇ ਤੇ ਨਤੀਜੇ ਕੋਈ ਵੀ ਹੋ ਸਕਦੇ ਨੇ। ਡੈਮੋਕ੍ਰੈਟਿਕ ਰਾਈਟ ਆ ਲੋਕਾਂ ਦਾ ਵੋਟ ਪਾਉਣਾ, ਤੇ ਜੇ ਲੋਕਤੰਤਰ ਦੇ ਮਾਅਨੇ ਸਮਝਣੇ ਹੋਣ ਤਾਂ ਉਹ ਨਤੀਜੇ ਤੋਂ ਬਾਅਦ ਹੀ ਸਾਹਮਣੇ ਆਉਂਦੇ ਨੇ। ਤੇ ਲੋਕਾਂ ਨੇ ਹਿਸਟਰੀ ਲਿਖ ਦਿੱਤੀ, ਇਤਿਹਾਸ ਲਿਖ ਦਿੱਤਾ, ਨਤੀਜਾ ਲਿਖ ਦਿੱਤਾ। ਨਤੀਜਾ ਕੀ ਆਉਂਦਾ, ਉਡੀਕ ਕਰੋ, ਤੁਹਾਨੂੰ ਜ਼ਰੂਰ ਤੁਹਾਡੇ ਨਾਲ ਨਾਲੋਂ ਨਾਲ ਅਸੀਂ ਸ਼ੇਅਰ ਕਰਦੇ ਰਵਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।